ਅਠਾਰਾਂ ਸਤੰਬਰ ਦੀ ਰਾਤ ਨੂੰ ਸਾਨੂੰ ਟਿਪ ਆਫ ਮਿਲੀ ਸੀ ਕਿ ਫਗਵਾੜੇ ਦੇ ਵਿੱਚ ਇੱਕ ਥਾਂ ਤੇ ਇੱਦਾਂ ਦਾ ਕੋਈ ਸਾਈਬਰ ਫਰਾਡ ਸਿੰਡੀਕੇਟ ਕੰਮ ਕਰ ਰਿਹਾ ਹੈ, ਜੋ ਵੱਡੇ ਪੱਧਰ ਤੇ ਲੋਕਾਂ ਨਾਲ ਠੱਗੀਆਂ ਮਾਰ ਰਿਹਾ। ਤੇ ਜਿੱਦਾਂ ਹੀ ਇਤਲਾਹ ਮਿਲੀ, ਮੇਰੇ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਡੀਐਸਪੀ ਸਾਹਿਬ ਨੂੰ ਫਗਵਾੜਾ ਨੂੰ, ਐਸਐਚਓ ਸਾਈਬਰ ਕਰਾਈਮ ਜੋ ਕਿ ਨੋਡਲ ਅਫਸਰ ਹੈ, ਤੇ ਐਸਐਚਓ ਸਿਟੀ ਫਗਵਾੜਾ ਜਿਨ੍ਹਾਂ ਦਾ ਏਰੀਆ ਪੈਂਦਾ ਸੀ।
ਹੂੰ
ਤਿੰਨਾਂ ਅਫਸਰਾਂ ਨੂੰ ਕਿਹਾ, ਇਮੀਡੀਏਟਲੀ ਵੱਧ ਤੋਂ ਵੱਧ ਫੋਰਸ ਲੈ ਕੇ ਇਮੀਡੀਏਟਲੀ ਉਸੇ ਵੇਲੇ ਰੇਡ ਕਰੋ।
ਹੂੰ
ਤਾਂ ਵਿਦਇਨ ਇਨਫੋਰਮੇਸ਼ਨ ਮਿਲਣ ਤੋਂ ਵਿਦਇਨ ਤੀਹ ਮਿੰਟ ਸਾਡੀ ਟੀਮਸ ਉੱਥੇ ਪਹੁੰਚ ਗਈਆਂ ਸੀ। ਟੀਮਸ ਨੇ ਇਮੀਡੀਏਟਲੀ ਜਿਹੜਾ ਤਾਜ ਪੈਲੇਸ ਹੈ ਪਲਾਹੀ ਰੋਡ, ਉਹਦੇ ਵਿੱਚ ਆ ਕੇ ਇਮੀਡੀਏਟਲੀ ਆਪਣਾ ਕੰਮ ਸ਼ੁਰੂ ਕੀਤਾ।
ਹੂੰ
ਤੇ ਉੱਥੇ ਜਿਹੜਾ ਇੱਕ ਵੱਡਾ ਹਾਲ ਸੀਗਾ, ਜਦੋਂ ਹਾਲ ਦੇ ਵਿੱਚ ਗਏ ਆ ਤੇ ਉੱਥੇ ਇੱਕ ਬਹੁਤ ਵੱਡਾ ਜਿਹੜਾ ਸਟੈਕ ਜਿਹੜੇ ਲੱਗੇ ਹੋਏ ਸੀ, ਲੈਪਟਾਪਸ ਦੇ ਕੈਬਿਨ ਬਣੇ ਹੋਏ ਹੈ, ਬੜੇ ਹੀ ਤਰੀਕੇ ਨਾਲ ਜਿਹੜਾ ਅ, ਕੰਮ ਚੱਲ ਰਿਹਾ ਸੀ।
ਕਾਲ ਸੈਂਟਰ।
ਕਾਲ ਸੈਂਟਰ 'ਚ ਜਿੱਦਾਂ ਕੰਮ ਚੱਲ ਰਿਹਾ ਤਰਤੀਬਵਾਰ, ਮਤਲਬ ਕੈਬਿਨਸ ਬਣੇ ਸੀ, ਲੈਪਟਾਪ ਸੀਗੇ।
ਪਲੈਨਡ।
ਹਾਂਜੀ ਹਾਂਜੀ, ਬਿਲਕੁਲ ਪਲਾਨ ਤਰੀਕੇ ਨਾਲ ਚੱਲ ਰਿਹਾ ਸੀ। ਤੇ ਉਹਦੇ ਮਤਲਬ ਜਿਹੜੇ ਸ਼ਿਫਟ ਮੈਨੇਜਰਸ ਹੁੰਦੇ ਆ, ਸੁਪਰਵਾਈਜ਼ਰਸ ਹੁੰਦੇ ਆ, ਬੈਕ ਐਂਡ ਜਿਹੜਾ ਕੰਮ ਦੇਖਦੇ ਆ, ਆਪਰੇਸ਼ਨਸ ਵਗੈਰਾ ਸਾਰਾ ਮਤਲਬ ਪ੍ਰੋਪਰ ਸੈਟਅਪ ਉੱਥੇ ਸੀਗਾ।
ਹੂੰ ਹੂੰ
ਜਦੋਂ ਮਤਲਬ ਹੈੱਡਫੋਨ ਸੀਗੇ ਕਿ ਮਤਲਬ ਜਿਹੜੇ ਕਾਲਸ ਲੈਂਦੇ ਹੈਗੇ ਆ, ਤੇ ਜਦੋਂ ਚੈੱਕ ਕੀਤਾ ਕਿ ਕੀ ਕਰਦੇ ਹੈਗੇ, ਤਾਂ ਆਬਵੀਅਸਲੀ ਉਹ 'ਚ ਬੜਾ ਜਿਹੜਾ
ਹੂੰ
ਪਿੱਛੇ ਆਇਆ ਯਾਰ।
ਮਿਸਟੀਰੀਅਸ ਕਹਿ ਲਈਏ ਜਾਂ ਫਰਾਡੂਲੈਂਟ ਜਿਹੜਾ ਕੰਮ ਉਹ ਸਾਹਮਣੇ ਆਇਆ। ਤੇ ਇਮੀਡੀਏਟਲੀ ਜਿਹੜਾ ਏਰੀਆ ਨੂੰ ਸੀਲ ਕੀਤਾ ਗਿਆ। ਮੌਕੇ ਤੇ ਜਿਹੜੇ ਲੋਕ ਸੀਗੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀ ਪੁੱਛਗਿੱਛ ਕੀਤੀ ਗਈ, ਜਿਹਦੇ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਉੱਥੇ ਇੱਕ ਵੱਡੇ ਪੱਧਰ ਤੇ ਜਿਹੜਾ ਸਾਈਬਰ ਫਰਾਡ ਦਾ ਐਕਸਟੋਰਸ਼ਨ ਰੈਕੇਟ ਚੱਲਦਾ ਸੀਗਾ, ਜਿਹਦੇ ਵਿੱਚ ਪ੍ਰਾਇਮਰੀਲੀ ਇਹ ਟਾਰਗੇਟ ਕਰਦੇ ਸੀ ਲੋਕੀ ਜਿਹੜੇ ਕਿ ਯੂ ਐਸ ਤੇ ਕੈਨੇਡਾ ਬੇਸ ਸੀ, ਪ੍ਰਾਇਮਰੀਲੀ ਉਹਨਾਂ ਨੂੰ ਕਰਦੇ ਸੀ। ਇਹਨਾਂ ਦੀ ਸ਼ਿਫਟ ਹੁੰਦੀ ਸੀ ਸ਼ਾਮ ਨੂੰ ਤਕਰੀਬਨ ਸਾਢੇ ਸੱਤ ਵਜੇ ਤੋਂ ਲੈ ਕੇ ਰਾਤੀ ਡੇਢ ਵਜੇ ਤੱਕ, ਜਿਸ ਵੇਲੇ ਯੂ ਐਸ ਕੈਨੇਡਾ ਸਾਈਡ ਦਿਨ ਹੁੰਦਾ ਹੈ,
ਹੂੰ ਰਾਤ ਨੂੰ ਹੁੰਦਾ
ਤੇ ਇਹ ਪ੍ਰਾਇਮਰੀਲੀ ਡਾਰਕਨੈਸ 'ਚ ਹੀ ਕੰਮ ਕਰਦੇ ਸੀ।
ਹੂੰ
ਤੇ ਸਾਰੇ ਜਿਹੜੇ ਹੈਗੇ ਆ ਆਪਣੇ ਇਹਨਾਂ ਕੋਲ ਸਪੈਸ਼ਲ ਸੌਫਟਵੇਅਰ ਸੀਗੇ। ਮੋਡਸ ਆਪਰੈਂਡਾਈ ਇਹਨਾਂ ਦਾ ਹੁੰਦਾ ਸੀ ਕਿ ਇਹ ਯੂ ਐਸ ਏ ਬੇਸਡ ਕੋਈ ਸੌਫਟਵੇਅਰ ਹੈਗਾ, ਉਹਦੇ ਤੋਂ ਯੂ ਐਸ ਏ ਦੇ ਜਿਹੜੇ ਕਲਾਇੰਟਸ ਹੈ, ਜਿਹੜੇ ਕਿ ਫੋਨ ਯੂਜ਼ ਕਰਦੇ ਆ ਜਾਂ ਕੰਪਿਊਟਰਸ ਯੂਜ਼ ਕਰਦੇ ਆ, ਉਹਨਾਂ ਦੇ ਫੋਨ ਜਾਂ ਕੰਪਿਊਟਰਸ ਦੇ ਉੱਤੇ ਪੌਪ-ਅਪ ਸਕਰੀਨ ਭੇਜਦੇ ਸੀ।
ਹੂੰ
ਪੌਪ-ਅਪ ਸਕਰੀਨ 'ਚ ਆਂਦਾ ਸੀ ਕਿ ਤੁਹਾਡਾ ਜਿਹੜਾ ਕੰਪਿਊਟਰ ਜਾਂ ਫੋਨ ਹੈ ਉਹ ਹੈਕ ਹੋ ਗਿਆ ਹੈ ਜਾਂ ਕਰਪਟ ਹੋ ਗਿਆ ਹੈ ਜਾਂ ਇਹ 'ਚ ਕੋਈ ਬਹੁਤ ਹੀ ਖਤਰਨਾਕ ਵਾਇਰਸ ਪੈ ਗਿਆ, ਤੇ ਤੁਸੀਂ ਇਹਨੂੰ ਕਲਿੱਕ ਕਰੋ ਤੇ ਅਸੀਂ ਤੁਹਾਡਾ ਹੱਲ ਕੱਢਦੇ ਹਾਂ।
ਹੂੰ
ਜੋ ਵੀ ਲਿੰਕ ਕਲਿੱਕ ਕਰਦਾ ਸੀ, ਉਹਦੇ ਵਿੱਚ ਜਿਹੜਾ ਕਾਲ ਡਾਈਵਰਟ ਹੁੰਦੀ ਸੀ ਟੋਲ ਫ੍ਰੀ ਨੰਬਰ ਤੇ, ਜਿਹੜੀ ਕਾਲ ਇੱਥੇ ਆਪਣੇ ਫਗਵਾੜੇ ਜਿਹੜਾ ਇਲੀਗਲ ਕਾਲ ਸੈਂਟਰ ਜਿਹੜਾ ਚੱਲ ਰਿਹਾ ਸੀ, ਉੱਥੇ ਰਿਸੀਵ ਹੁੰਦੀ ਸੀ। ਇਹਦੇ ਵਿੱਚ ਵੀ ਇਹਨਾਂ ਦੇ ਤਿੰਨ ਲੈਵਲ ਸੀਗੇ ਕੰਮ ਕਰਨ ਦੇ, ਟੀਅਰ ਇੱਕ, ਟੀਅਰ ਦੋ, ਟੀਅਰ ਤਿੰਨ ਜਾਂ ਫੇਜ਼ ਇੱਕ, ਫੇਜ਼ ਦੋ, ਫੇਜ਼ ਤਿੰਨ, ਜੋ ਵੀ ਤੁਸੀਂ ਕਹਿਣਾ ਚਾਹੋ।
ਹੂੰ
ਜਿਹੜਾ ਟੀਅਰ ਇੱਕ ਹੈ, ਉਹ ਇਨੀਸ਼ੀਅਲ ਕੰਮ ਹੈਗਾ ਹੈ ਕਿ ਆਪਾਂ ਭੋਲੇ ਭਾਲੇ ਜਿਹੜੇ ਲੋਕ ਹੈ, ਉਹਨਾਂ ਨੂੰ ਆਪਣੇ ਜਾਲ 'ਚ ਫਸਾਈਏ, ਟਾਰਗੇਟ ਕਰਨਾ ਕਿ ਸਾਡੇ ਵੱਲ ਕੋਈ ਆਉਣ।
ਟਾਰਗੇਟ ਕਰਨਾ।
ਉਹਨਾਂ ਨੂੰ ਪਹਿਲਾਂ ਡਰਾਉਂਦੇ ਸੀ, ਫਿਰ ਆਪਣਾ ਸੋਲੂਸ਼ਨ ਦੱਸਦੇ ਸੀ। ਜਿਹੜਾ ਪ੍ਰੋਸੀਡ ਕਰਦਾ ਸੀ, ਉਹਨੂੰ ਟੀਅਰ ਦੋ 'ਚ ਭੇਜਦੇ ਸੀ।
ਹੂੰ
ਇਹਦੇ ਵਿੱਚ ਵੀ ਪੁੱਛਗਿੱਛ ਦੌਰਾਨ ਉਹਨੂੰ ਕਹਿੰਦੇ ਹਿੱਟ ਸਾਡਾ ਹੁੰਦਾ ਸੀ ਤਕਰੀਬਨ ਵੀਹ ਦੇ ਵਿੱਚੋਂ ਇੱਕ ਜਾਂ ਦੋ ਲੋਕ, ਬਾਕੀ ਅਠਾਰਾਂ, ਵੀਹ ਤੋਂ ਵਿੱਚੋਂ ਅਠਾਰਾਂ ਲੋਕ, ਉੱਨੀ ਲੋਕ ਨਹੀਂ ਮੰਨਦੇ ਸੀ।
ਹੂੰ ਹੂੰ
ਤੇ ਜੋ ਵੀ ਹਿੱਟ ਇੱਕ ਹੁੰਦਾ ਸੀ, ਉਹਨੂੰ ਟੀਅਰ ਦੋ 'ਚ ਇਹ ਭੇਜਦੇ ਸੀ। ਟੀਅਰ ਦੋ ਬੰਦਾ ਐਕਸਪਰਟ ਬੰਦਾ ਹੈ, ਉਹ ਪੱਕਾ ਸਾਈਬਰ ਫਰੋਡਸਟਰ ਹੈ, ਜਿਹਦਾ ਪੁਰਾਣਾ ਐਕਸਪੀਰੀਅੰਸ ਵੀ ਹੈਗਾ।
ਹੂੰ
ਉਹ ਫਿਰ ਅੱਗੇ ਗਾਈਡ ਕਰਦੇ ਸੀ ਕਿ ਤੁਸੀਂ ਆਹ ਸੌਫਟਵੇਅਰ ਇੰਸਟਾਲ ਕਰੋ, ਉਹਦੇ ਬਾਅਦ ਤੁਹਾਨੂੰ ਮੁਸ਼ਕਿਲ ਆ ਰਹੀ ਹੈ ਤੇ ਤੁਸੀਂ ਇਹ ਸਕਰੀਨ ਮਿਰਰਿੰਗ ਐਪ ਹੈ, ਤੁਸੀਂ ਇਹਨੂੰ ਇੰਸਟਾਲ ਕਰੋ। ਲਾਜ਼ਮੀ ਹੈ ਕਿ ਸਕਰੀਨ ਮਿਰਰਿੰਗ ਜਦੋਂ ਤੁਸੀਂ ਕਰੋਗੇ, ਉਹ ਤੁਹਾਡੀ ਪਰਮਿਸ਼ਨ ਮੰਗਦਾ ਹੈ ਕਿ ਤੁਸੀਂ ਪਰਮਿਸ਼ਨ ਦਿਓ।
ਸ਼ੇਅਰ ਯੈਸ। ਹੂੰ
ਯਾ ਬਿਲਕੁਲ।
ਜਿਹੜਾ ਬੰਦਾ ਪ੍ਰੋਪਰ ਜਿਹਨੂੰ ਟੈਕਨੋਲੋਜੀਕਲ ਲਿਟਰੇਸੀ ਨਹੀਂ ਹੈ, ਉਹ
ਹੂੰ
ਨਾਰਮਲੀ ਕਲਿੱਕ ਕਰ।
ਇਹਦਾ ਸ਼ਿਕਾਰ ਬਣ ਜਾਂਦਾ ਹੈ। ਉਹ ਆਪਣੇ ਫੋਨ ਦੀ ਜਾਂ ਕੰਪਿਊਟਰ ਦੀ ਸਕਰੀਨ ਸ਼ੇਅਰਿੰਗ ਕਰ ਦਿੰਦਾ ਸੀ। ਸਕਰੀਨ ਸ਼ੇਅਰਿੰਗ ਉਪਰੰਤ ਇੱਥੇ ਸਾਡੇ ਜਿਹੜੇ ਫਰਾਡਸਟਰਸ ਹੈ, ਉਹਨਾਂ ਕੋਲ ਐਕਸੈਸ ਹੁੰਦਾ ਸੀ ਕਿ ਉਹਨਾਂ ਦੀ ਸਕਰੀਨ ਤੇ ਕੀ ਚੱਲ ਰਿਹਾ।
ਹੂੰ
ਫਿਰ ਉਹ ਆਪਣਾ ਸੌਫਟਵੇਅਰ ਇੰਸਟਾਲ ਕਰਦਾ ਸੀ, which was actually a malware।
ਹੂੰ
ਮਾਲਵੇਅਰ।
ਤੀਜਾ ਸਟੈਪ ਹੁੰਦਾ ਸੀ, ਜਦੋਂ ਵਿਸ਼ਵਾਸ ਬਣ ਗਿਆ, ਸੌਫਟਵੇਅਰ ਇੰਸਟਾਲ ਹੋ ਗਿਆ, ਮਾਲਵੇਅਰ ਹੋ ਗਿਆ, ਫਿਰ ਟੀਅਰ ਥ੍ਰੀ ਨੂੰ ਇਹ ਟ੍ਰਾਂਸਫਰ ਕਰਦੇ ਸੀ, ਜੋ ਕਿ ਐਕਚੁਅਲ ਫਰਾਡਸਟਰਸ ਹੈ। ਉਹਨਾਂ ਨੇ ਫਿਰ ਇਹਨਾਂ ਨੂੰ ਕਹਿਣਾ ਕਿ ਜੋ ਤੁਹਾਡੇ ਆਲਰੇਡੀ ਫੋਨ ਤੇ ਕੰਪਿਊਟਰਸ ਦੇ ਉੱਤੇ ਜੋ ਆਲਰੇਡੀ ਤੁਹਾਡੇ credit card numbers, bank account numbers, ਤੁਹਾਡੇ U P I numbers, password saved ਹੈ, ਇਹ ਚਾਹੁੰਦੇ ਸੀ ਤੁਸੀਂ ਇੱਕ ਵਾਰ ਚੈੱਕ ਕਰੋ, ਚੈੱਕ ਕਰੋ ਕਿ ਕਿਤੇ ਠੀਕ ਚੱਲ ਰਿਹਾ, ਕੋਈ ਮੁਸ਼ਕਿਲ ਤਾਂ ਨਹੀਂ ਤੁਹਾਨੂੰ ਆ ਰਹੀ, ਕਿਉਂਕਿ ਆਲਰੇਡੀ ਸਕਰੀਨ ਮਿਰਰਿੰਗ ਹੋਈ ਹੁੰਦੀ ਸੀ ਤੇ ਐਕਸੈਸ ਤੁਹਾਡਾ ਆਲਰੇਡੀ ਪਰਮਿਸ਼ਨ ਦਿੱਤੀਆਂ ਹੋਈਆਂ ਸੀ, ਤੇ ਉਹਨੂੰ ਇਹ ਮਿਰਰ ਕਰਕੇ ਨੋਟ ਕਰਦੇ ਸੀ ਤੇ ਉਹਦੇ ਥਰੂ ਹੀ ਥਰੂ ਗਿਫਟ ਕਾਰਡ ਆਈਦਰ ਕਹਿੰਦੇ ਸੀ ਇਹ ਗਿਫਟ ਕਾਰਡ ਤੁਸੀਂ ਪਰਚੇਸ ਕਰੋ ਜਾਂ ਗਿਫਟ ਕਾਰਡ ਪਰਚੇਸ ਕਰਕੇ ਉਹਦੇ ਵਿੱਚ O T P ਵਗੈਰਾ ਜੋ ਹੁੰਦਾ ਸੀ, ਉਹ ਸਕਰੀਨ ਮਿਰਰਿੰਗ ਤੋਂ ਹੀ ਕੱਢ ਲੈਂਦੇ ਸੀ, ਜਾਂ ਫਿਰ ਜਿਹੜੇ ਬੈਂਕ ਕਾਰਡ, ਜਿਹੜੇ ਕਾਰਡ ਨੰਬਰ ਤੇ ਪਾਸਵਰਡ ਜਿਹੜਾ ਸੀ, ਉਹ ਇਹ ਰੱਖ ਕੇ ਬਾਅਦ ਦੇ ਵਿੱਚ ਫਰਾਡੂਲੈਂਟ ਟ੍ਰਾਂਜੈਕਸ਼ਨ ਕਰਦੇ ਸੀ।
ਜੋ ਵੀ data. ਹੂੰ ਉਹ ਸਾਰੇ। ਹੂੰ ਹੂੰ
ਇਹ ਜਿਹੜਾ ਸਾਰਾ ਕੰਮ ਫਰਾਡ ਦਾ ਹੁੰਦਾ ਸੀ, ਇਹ ਹੁੰਦਾ ਸੀ ਯੂ ਐਸ ਏ ਦੇ ਵਿੱਚ ਪ੍ਰਾਇਮਰੀਲੀ, ਯੂ ਐਸ ਏ ਤੇ ਕੈਨੇਡਾ। ਉੱਥੇ ਜਿੰਨੀ ਵੀ ਰਕਮ ਇਕੱਠੀ ਹੁੰਦੀ ਸੀ, ਉਹਨੂੰ ਕੀਤਾ ਜਾਂਦਾ ਸੀ ਕਨਵਰਟ ਬਿਟਕੋਇਨ ਦੇ ਵਿੱਚ।
ਓਕੇ।
ਕਨਵਰਜਨ ਟੂ ਬਿਟਕੋਇਨ,
ਕ੍ਰਿਪਟੋ ਦੇ ਵਿੱਚ
ਤੱਕ ਲਿਆਉਣ ਵਾਸਤੇ।
ਤੇ ਜੋ ਵੀ ਤੇ ਉਹਨੂੰ ਟਰੇਸ ਵੀ ਨਾ ਕੀਤਾ ਜਾਵੇ, ਕਿਉਂਕਿ ਬਲੌਕਚੇਨਸ ਹੈਗੀਆਂ, ਟਰੇਸ ਕਰਨ ਦੀ ਬਹੁਤ
ਬਿਲਕੁਲ।
ਉਸ ਤੋਂ ਬਾਅਦ ਜੋ ਵੀ ਬਿਟਕੋਇਨਸ ਦੇ ਵਿੱਚ ਟ੍ਰਾਂਜੈਕਸ਼ਨ ਹੋ ਕੇ ਜੋ ਵੀ ਇੱਥੇ ਦਾ ਆਪਰੇਟਿੰਗ ਐਕਸਪੈਂਡੀਚਰ ਸੀਗਾ ਇਹ ਇਲੀਗਲ ਕਾਲ ਸੈਂਟਰ ਦਾ, ਉਹਦੇ ਵਿੱਚ ਇਹ ਹਵਾਲਾ ਟ੍ਰਾਂਜੈਕਸ਼ਨ ਦੇ ਥਰੂ ਮਨੀ ਟ੍ਰਾਂਸਫਰ ਹੁੰਦਾ ਸੀ, ਜੋ ਕਿ ਕੈਸ਼ ਦੀ ਫਾਰਮ 'ਚ ਵਿਡਰਾਅ ਕੀਤਾ ਜਾਂਦਾ ਸੀ। ਤੇ ਕੈਸ਼ ਦੀ ਫਾਰਮ 'ਚ ਜੋ ਵਿਡਰਾਅ ਹੁੰਦਾ ਸੀ, ਉਹਦੇ ਥਰੂ ਇਹ ਆਪਣੀ ਡੇਲੀ ਆਪਰੇਟਿੰਗ ਐਕਸਪੈਂਸਸ ਹੈ, ਉਹਨਾਂ ਨੂੰ ਬੇਅਰ ਕਰਦੇ ਸੀ। ਲਾਜ਼ਮੀ ਗੱਲ ਹੈ, ਜਿਹੜਾ ਟੀਅਰ ਵਨ ਹੈ, ਜਿਹੜੇ ਇਨੀਸ਼ੀਅਲ ਲੋਕ ਹੈ, ਉਹਨਾਂ ਦੀ ਤਨਖਾਹ ਘੱਟ ਹੈ, ਟੀਅਰ ਟੂ ਦੀ ਜ਼ਿਆਦਾ ਹੁੰਦਾ ਸੀ ਤੇ ਟੀਅਰ ਥ੍ਰੀ ਦੀ ਬਹੁਤ ਜ਼ਿਆਦਾ ਹੁੰਦੀ ਸੀ। ਜਿਹੜੇ ਇਹ 'ਚ ਬੱਚੇ ਹੈਗੇ ਆ, ਉਹਨਾਂ ਨੂੰ ਆਨਲਾਈਨ ਪ੍ਰੋਫਾਈਲਿੰਗ 'ਚ ਜਾਂ ਜੋ ਜੌਬ ਲੱਭਣਾ ਚਾਹੁੰਦੇ ਆ ਜਾਂ ਜੋ I T background ਦੇ ਹੈਗੇ ਆ, ਜਿਨ੍ਹਾਂ ਦਾ ਆਲਰੇਡੀ ਪ੍ਰੋਫਾਈਲਸ ਆਨਲਾਈਨ ਅਵੇਲੇਬਲ ਹੈਗਾ, ਉਹਨਾਂ ਨੂੰ ਸ਼ਾਰਟਲਿਸਟ ਕਰਕੇ ਇੱਕ ਜੌਬ ਪ੍ਰੋਵਾਈਡਿੰਗ ਏਜੰਸੀ ਹੈ, ਦਿੱਲੀ 'ਚ ਰਨ ਕਰਦੀ ਸੀ ਕਰੋਲ ਬਾਗ ਏਰੀਆ 'ਚ, ਉੱਥੇ ਇਹਨਾਂ ਨੂੰ ਇੰਟਰਵਿਊ ਲਈ ਬੁਲਾਇਆ ਜਾਂਦਾ ਸੀ।
ਹੂੰ
ਸ਼ਾਰਟਲਿਸਟ ਕਰਕੇ ਇਹਨਾਂ ਨੂੰ ਕਿਹਾ ਜਾਂਦਾ ਸੀ ਕਿ ਤੁਹਾਨੂੰ ਨੌਕਰੀ ਦਿੱਤੀ ਜਾਂਦੀ ਹੈ। ਫਿਰ ਇਹਨਾਂ ਨੂੰ ਆਪਣੇ ਆਪਣਾ ਜਿਹੜਾ ਇਲੀਗਲ ਕਾਲ ਸੈਂਟਰ ਜਾਂ ਜਿਹੜਾ ਸਾਈਬਰ ਫਰਾਡ ਸੈਂਟਰ ਹੈ, ਉੱਥੇ ਭੇਜਿਆ ਜਾਂਦਾ ਸੀ। ਇਹ ਸੈਂਟਰਸ ਦੇ ਵਿੱਚ ਆਲਰੇਡੀ ਜਿਹੜੇ ਵੱਖ-ਵੱਖ ਅ, ਕੰਮ ਵੰਡੇ ਹੋਏ ਸੀ, ਇੱਕ ਟ੍ਰੇਨਿੰਗ ਦੇ ਲਈ ਵੰਡਿਆ ਹੋਇਆ ਸੀ ਬੰਦਾ, ਸਪੈਸ਼ਲ ਟ੍ਰੇਨਿੰਗ ਦਿੰਦਾ ਸੀ ਕੰਮ ਕਰਨਾ ਕਿੱਦਾਂ ਹੈ। ਇੱਕ ਆਪਰੇਸ਼ਨਸ ਦੇਖਦਾ ਸੀ ਕਿ ਡੇਲੀ ਕਿੰਨੀ ਕਾਲਸ ਜਾਣੀ ਚਾਹੀਦੀ ਆ, ਕੋਈ ਮੁਸ਼ਕਿਲ ਤਾਂ ਨਹੀਂ ਆ ਰਹੀ। ਸਿਸਟਮ ਮੈਨੇਜਰਸ ਸੀਗੇ। ਇਸ ਤੋਂ ਇਲਾਵਾ ਜਿਹੜਾ ਕਨੈਕਟੀਵਿਟੀ ਇਸ਼ੂਜ਼ ਹੋ ਗਏ ਜਾਂ ਹੋਰ ਚੀਜ਼ਾਂ ਹੈ, ਫਾਈਨੈਂਸ ਦਾ ਕੰਮ ਰੱਖਣ ਲਈ ਇਹਨਾਂ ਨੇ ਬੰਦੇ ਰੱਖੇ ਸੀਗੇ ਜੋ ਡੇਲੀ ਫਾਈਨੈਂਸਸ ਇਹਨਾਂ ਦੇ ਚੈੱਕ ਕਰਦੇ ਸੀ। ਤੇ ਬ੍ਰੌਡਲੀ ਇਹ ਸਾਰਾ ਇਹਨਾਂ ਨੇ ਸਿਸਟਮ ਰੱਖਿਆ ਸੀਗਾ।
They run a professional way.
Professional ਹੈ, ਪ੍ਰੋਫੈਸ਼ਨਲ ਹੈ। ਜਿਹੜਾ ਅਸੀਂ ਅ, ਮੁੱਢਲੀ ਅ, ਪੜਤਾਲ 'ਚ ਜਿਹੜਾ ਕੱਢਿਆ ਹੈਗਾ ਹੈ, ਇਹਦੇ ਵਿੱਚ ਸਾਡੇ ਲਿੰਕੇਜਸ ਦਿੱਲੀ, ਗੁੜਗਾਉਂ ਵੀ ਜਾ ਰਹੇ ਹੈ ਤੇ ਉਹਦੇ ਪਿੱਛੇ ਸਾਡੇ ਲਿੰਕੇਜਸ ਕਲਕੱਤੇ ਵਾਲੀ ਸਾਈਡ ਵੀ ਜਾ ਰਹੇ ਹੈ। ਤੇ ਇਹ ਸਾਰੇ ਜਿਹੜੇ ਅਕਿਊਜ਼ਡ ਹੈ, ਆਲਰੇਡੀ ਅਸੀਂ ਨੋਮੀਨੇਟ ਕਰ ਲਏ ਨੇ, ਆਈਡੈਂਟੀਫਾਈਡ ਨੇ, ਸਾਡੇ ਕੋਲ ਇਹਨਾਂ ਦੀ ਡਿਟੇਲਸ ਵੀ ਹੈਗੀਆਂ ਤੇ ਟੀਮਸ are on it ਇਹਨਾਂ ਨੂੰ ਅਰੈਸਟ ਕਰਨ।
ਇਹ ਇਹ ਜਿਹੜੇ ਲੋਕ ਕੰਮ ਕਰ ਰਹੇ ਸੀ, ਉਹਨਾਂ ਨੂੰ ਪਤਾ ਸੀ ਉਹ ਗਲਤ ਕੰਮ ਕਰ ਰਹੇ?
ਉਹਨਾਂ ਨੂੰ ਪਤਾ ਸੀਗਾ।
ਸਰ
ਜਿਵੇਂ ਕਿ ਮੈਂ ਦੱਸਿਆ, ਜਿਹੜੇ ਟੀਅਰ ਵਨ ਹੈ, ਉਹ ਇਨੀਸ਼ੀਅਲ ਐਂਟਰੈਂਸ ਹੈ, ਟੀਅਰ ਟੂ ਤੇ ਟੀਅਰ ਥ੍ਰੀ ਦਾ ਪ੍ਰੀਵੀਅਸ ਐਕਸਪੀਰੀਅੰਸ ਸੀਗਾ।
ਠੀਕ ਹੈ।